ਸ਼ਾਮ 5:00 5:00 6:00 6:00 ਵੱਜ ਜਾਂਦੇ ਬੀਡੀਪੀਓ ਸਾਹਿਬ ਟਾਈਮ ਨਾਲ ਘਰੀ ਚਲੇਗੀ ਸਰ ਇੱਕ ਇਹਨਾਂ ਦੇ ਵੀ ਆਂ ਜੀ ਪਹਿਲਾਂ ਆਨਲਾਈਨ ਹਾਜ਼ਰੀ ਲੱਗਦੀ ਸੀਗੀ ਇਹਨਾਂ ਨੇ ਆ ਕੇ ਤਾਂ ਆਨਲਾਈਨ ਹਾਜ਼ਰੀ ਬੰਦ ਕਰਾਤੀ ਆ ਸ਼ਾਮ 5:00 5:00 6:00 6:00 ਵੱਜ ਜਾਂਦੇ। ਬੀਡੀਪੀਓ ਸਾਹਿਬ ਟਾਈਮ ਨਾਲ ਘਰੇ ਚਲੇਗੇ। ਸਰ ਇੱਕ ਇਹਨਾਂ ਦੇ ਵੀ ਆਂ ਜੀ ਪਹਿਲਾਂ ਆਨਲਾਈਨ ਹਾਜ਼ਰੀ ਲੱਗਦੀ ਸੀ ਜੀ। ਇਹਨਾਂ ਨੇ ਆ ਕੇ ਤੇ ਆਨਲਾਈਨ ਹਾਜ਼ਰੀ ਬੰਦ ਕਰਾਤੀ ਆ। ਆ ਵੇਖੋ ਜੀ ਵੀ ਲੱਗਿਆ ਹੋਇਆ ਏ। ਪਰ ਇਹ ਬੰਦ ਪਿਆ ਆ। ਆਨਲਾਈਨ ਹਾਜ਼ਰੀ ਨਹੀਂ। ਬਾਇਓਮੈਟ੍ਰਿਕ ਇਹਨੂੰ ਸਟਾਰਟ ਕਰਾਓ। ਬੰਦ ਪਿਆ ਜੀ ਇਹ ਬਾਇਓਮੈਟ੍ਰਿਕ ਪਹਿਲਾਂ ਹਾਜ਼ਰੀ ਬਾਇਓਮੈਟ੍ਰਿਕ ਲੱਗਦੀ ਸੀ ਜੀ। ਬੀਡੀਪੀਓ ਸਾਹਿਬ ਤੁਸੀਂ ਘਰੇ ਕਿਉਂ ਚਲੇ ਗਏ? ਨਹੀਂ ਇਹ ਗੱਲ ਨਹੀਂ ਹੁੰਦੀ ਬੀਡੀ ਸਾਹਿਬ ਤੁਸੀਂ 2 ਦਿਨ ਹੋ ਗਏ ਦਫਤਰ ਨਹੀਂ ਬੈਠ ਰਹੇ ਤੁਹਾਨੂੰ ਕੱਲ ਸਾਰਾ ਦਿਨ ਸਰਪੰਚ ਲੱਭਦੇ ਰਹੇ ਕੇ ਕੰਮ ਕਰਾਉਣ ਲਈ ਸਾਈਨ ਕਰਾਉਣ ਲਈ ਲਾਸਟ ਇਹਨਾਂ ਨੇ ਤੁਹਾਨੂੰ ਲੱਭਿਆ ਉਹ ਗੈਸਟ ਹੌਟਲ ਤੁਸੀਂ ਰੈਸਟ ਕਰ ਰਹੇ ਸੀ ਅੱਜ 3 ਉਹ ਸਵਾ 3 ਦਾ ਟਾਈਮ ਹੈ ਅਸੀਂ ਆਏ ਆ ਏਡੀ ਸਾਹਿਬ ਦੇ ਇਕੱਠੇ ਆਏ ਆ ਇੱਥੇ ਤੁਸੀਂ ਐ ਨਹੀਂਗੇ ਸਰਪੰਚ ਪੰਚਾਇਤਾਂ ਕੰਮ ਕਰਾਉਣ ਵਾਲੇ ਬੈਠੇ ਨੇ ਐਂ ਐ ਥੋੜਾ ਕਿ ਸਿਸਟਮ ਚੱਲਦਾ ਕਰਨ ਦਾ ਰਾਜ ਬਣਾਈ ਬੈਠੇ ਤੁਸੀਂ ਤਾਂ ਠੀਕ ਹੈ ਜੀ ਤੁਹਾਡੀ ਤਰੀਕ ਚਲੇਗੀ ਤਰੀਕ ਤੁਸੀਂ ਜਾਏ ਉਸ ਤੋਂ ਬਾਅਦ ਦਫਤਰ ਦਾ ਹੋਣਾ ਤੁਸੀਂ ਸਵਾ 3 ਵਜੇ ਤੁਸੀਂ ਫਿਰਦੇ ਹੋ ਕਿੱਧਰ ਆਪਦੇ ਘਰ ਵਾਲੇ ਪਾਸੇ ਨਹੀਂ ਜੀ ਐਣੀ ਸਿਸਟਮ ਚੱਲਣਾ ਐਡੀ ਸੀ ਸਾਹਿਬ ਜੀ ਇਹਨਾਂ ਦੇ ਨਾਲ ਐਕਸ਼ਨ ਲਵਾਂ ਕਿਹੜਾ ਲੈਣਾ ਹੈ ਕੋਈ ਨਹੀਂ ਇਹ ਮੈਂ ਗਲਤ ਗੱਲ ਐ ਐਵੇਂ ਨਹੀਂ ਤਿੰਨ ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਸਰਪੰਚ ਪੰਚਾਇਤਾਂ ਤੋਂ ਇਹਦਾ ਘਰ ਦਾ ਰਾਜ ਬਣਾਈ ਬੈਠੇ ਹੋ ਨਾ ਜਿੰਨਾ ਬਿਲਕੁਲ ਨਹੀਂ ਦਫਤਰ ਹੈਗੇ ਤੁਸੀਂ ਸੁਪਰਡੈਂਟ ਸਾਹਿਬ ਨੂੰ ਤੁਸੀਂ ਕਿਹਾ ਘਰ ਚਲੇਗੇ ਨਾ ਸੁਪਰਡੈਂਟ ਸਾਹਿਬ ਤੁਹਾਨੂੰ ਕੀ ਕਿਹਾ ਘਰੇ ਚਲੇਗੇ ਹਾਂਜੀ ਇਹਨਾਂ ਦੇ ਖਲਾਬ ਨਾ ਇੱਕ ਨਾ ਬਣਾਓ ਇਹਨੂੰ ਲਾਈਟ ਨਾ ਲੱਗਿਆ ਜੇ ਆਪਦੇ ਵੱਲੋਂ ਨਾ ਲੱਗ ਕੇ ਚੰਗੀ ਤਰ੍ਹਾਂ ਸਸਪੈਂਡ ਕਰਵਾ ਕੇ ਘਰੇ ਬਿਠਾਓ ਜੇ ਬੰਦਾ ਬਿਲਕੁਲ ਬਿਲਕੁਲ ਇਹ ਸਰਕੂਲ ਨਿਕਲਣਾ ਹੈ ਵੀਡੀਓ ਦਫਤਰ ਦਾ ਤੇ ਸਰ ਇਹਦੀ ਵਜ੍ਹਾ ਨਾਲ ਇਹਦੀ ਸਾਹਿਬ ਡੀਸੀ ਸਾਹਿਬ ਮਤਲਬ ਸਾਰੇ ਕੰਮ ਵਧੀਆ ਕਰ ਰਹੇ ਨੇ ਇੱਕ ਬੰਦਾ ਹੈ ਲੈ ਕਿਸੇ ਦੀ ਸੁਣਨ ਨੂੰ ਕੋਈ ਤਿਆਰ ਨਹੀਂ ਸਾਰਾ ਸੀ ਤੁਹਾਡੇ ਕੋਲ ਗਿਆ ਸੀ ਇਹ ਮਕਾਨ ਨਹੀਂ ਕਰ ਰਿਹਾ ਅਜੇ ਤੱਕ ਵੀ ਨਹੀਂ ਇਸ ਮਰਦ ਨੇ ਕੀਤਾ ਸਰ ਅਸੀਂ ਇਹਦਾ ਤੁਹਾਨੂੰ ਪ੍ਰੂਫ ਦੇ ਦਿੱਤੀ ਹੈ ਨਾ ਵੀ ਸਰ ਆ ਜਿਹੜੇ ਇੰਨੇ ਨੇ ਪੈਸੇ ਲੈ ਕੇ ਕਰ ਰਿਹਾ ਹੈ ਤੇ ਜਿਹੜੇ ਸਹੀ ਆ ਬਿਲਕੁਲ ਨਹੀਂ ਕਰ ਰਿਆ ਸੀ ਵਿਧ ਪ੍ਰੂਫ ਇਹ ਦੇ ਸਕਨੇ ਸਭ ਦੇਖੋ ਜੀ ਸਰ ਮਕਾਨਾਂ ਦੇ ਤਾਂ ਅਸੀਂ ਇਹਨਾਂ ਨੂੰ ਕਿੰਨੀ ਵਾਰੀ ਹਫ਼ਤੇ 'ਚ ਦੂਤ ਐਬੀਸੀ ਗਾਬ ਨੂੰ ਮੈਂ ਨਾਲ ਲੈ ਕੇ ਆਇਆ ਮੈਨੂੰ ਸ਼ਿਕਾਇਤ ਆਈ ਸੀ ਸਰਪੰਚਾਂ ਦੀ ਕਿ ਜਿਹੜੇ ਬੀਡੀਪੀਓ ਨੇ ਸਾਡੇ ਫਾਜ਼ਿਲਕਾ ਦੇ ਇਹ ਬੈਠਦੇ ਨਹੀਂ ਤੇ ਜੇ ਫਾਜ਼ਿਲਕਾ ਹੁੰਦੇ ਨੇ ਤਾਂ ਆਪਦੇ ਗੈਸਟ ਹਾਊਸ 'ਚ ਆਰਾਮ ਕਰਦੇ ਨੇ ਆ ਮੈਂ ਹੁਣ ਆ ਕੇ ਦੇਖਿਆ ਸਵਾ ਤਿੰਨ ਦਾ ਟਾਈਮ ਹੈ ਤੇ ਐਸਬਿਡੈਂਟ ਸਾਹਿਬ ਨੇ ਫੋਨ ਕੀਤਾ ਤੇ ਕਹਿੰਦੇ ਮੈਂ ਤਾਂ ਘਰੇ ਚਲਾ ਗਿਆ ਪੰਚਾਇਤਾਂ ਸਰਪੰਚ ਅਤੇ ਖੱਜਲਗੁਆਰ ਹੋ ਰਹੇ ਨੇ एडीसी डी ਨੂੰ ਮੈਂ ਉਹਨਾਂ ਨੂੰ ਨਾਲ ਲੈ ਕੇ ਆਇਆ ਬਾ ਕੁਛ ਨਹੀਂ ਵਾ ਵਿਲਾ ਜਿਵੇਂ ਨਾ ਕਹਿੰਦੇ ਬੰਦਾ ਵਿਲਾ ਹੁੰਦਾ ਹੈ ਘਰ ਦਾ ਰਾਜ ਸਮਝਾ ਹੁੰਦਾ ਹੈ ਉਹਨ ਕਿਸ ਦਾ ਚੁੱਕਣਾ ਹੈ ਐਡੀਸੀ ਸਾਹਿਬ ਮੇਰੇ ਨਾਲ ਨੇ ਉਹ ਰਿਪੋਰਟ ਬਣਾ ਕੇ ਭੇਜ ਰਹੇ ਨੇ ਡਾਇਰੈਕਟਰ ਸਾਹਿਬ ਨੂੰ ਤੇ ਇਹਨਾਂ ਨੂੰ ਸਸਪੈਂਡ ਕਰਨਾ ਇਮੀਡੀਏਟ ਅੱਜ ਹੀ ਕਰਵਾਓ ਮੈਸੇਜ ਦਿਈਏ ਵੀ ਜਿਹੜੇ ਅਫਸਰ ਅਨਗਹਿਲੀ ਕਰਨਗੇ ਉਹਨਾਂ ਨੂੰ ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਠੀਕ ਹੈ ਮੰਤਰੀ ਸਾਹਿਬ ਹੁਣੇ ਲਿਖਵਾ ਕੇ ਭੇਜ ਰਿਹਾ ਜੀ ਠੀਕ ਹੈ ਜੀ ਹਾਂਜੀ ਅਮਰ ਸਿੰਘ ਸਾਹਿਬ ਅੱਜ ਤੁਸੀਂ ਵੀਡੀਓ ਦਫ਼ਤਰ ਅਚਾਨਕ ਪਹੁੰਚੇ ਹੋ ਕੀ ਕੀ ਦੇਖਿਆ ਗਿਆ ਇੱਥੇ ਜੀ ਕੋ ਮੇਰੇ ਜੋ ਹਲਕਾ ਫਾਜ਼ਲ ਕਾ ਦੇ ਵਿੱਚ ਜਿਹੜੇ ਸਾਡੇ ਸਰਪੰਚ ਸਾਹਿਬ ਆਣ ਨੇ ਔਰ ਜੋ ਲੋਕ ਇੱਥੇ ਆ ਰਹੇ ਨੇ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ ਇਹਨਾਂ ਦੀ ਸ਼ਿਕਾਇਤ ਸੀ ਕਿ ਬੀ ਡੀ ਪੀਓ ਜਿਹੜੇ ਫਾਜ਼ਲ ਕਾ ਦੇ ਨੇ ਨਿਰਮਲ ਸਿੰਘ ਜੀ ਉਹ ਬੈਠਦੇ ਨਹੀਂ ਦਫ਼ਤਰ ਕੋਈ ਵੀ ਕੰਮ ਕਰਵਾਉਣ ਲਈ ਆਉਂਦਾ ਤਾਂ ਉਹ ਦਫ਼ਤਰ ਹਾਜ਼ਰ ਨਹੀਂ ਹੁੰਦੇ ਤਾਂ ਜਦੋਂ ਅਸੀਂ ਹੁਣ ਮੈਂ ਏ ਡੀ ਸੀ ਡੀ ਸਾਹਿਬ ਨੂੰ ਨਾਲ ਲੈ ਕੇ ਇੱਥੇ ਜਦੋਂ ਪਹੁੰਚਿਆ ਚੈਕਿੰਗ ਕੀਤੀ ਤਾਂ ਵਾਕਿਆ ਦਫਤਰ ਦੇ ਵਿੱਚ ਨਹੀਂ ਸੀ ਜਦੋਂ ਉਹਨਾਂ ਦੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਬੀਡੀਪੀ ਸਾਹਿਬ ਦਾ ਕਿ ਮੈਂ ਘਰ ਚਲਾ ਗਿਆ ਵੇਖੋ ਸਵਾ ਤਿੰਨ ਦਾ ਟਾਈਮ ਹੈ ਤੇ ਇਸ ਟਾਈਮ ਜਿਹੜਾ ਲੋਕਾਂ ਦੇ ਕੰਮ ਕਰ ਕਰਨ ਦਾ ਟਾਈਮ ਹੁੰਦਾ ਆਫਿਸ 'ਚ ਬੈਠ ਕੇ ਇਸ ਟਾਈਮ ਕਿਸੇ ਨੇ ਘਰੇ ਚਲੇ ਜਾਣਾ ਅਫਸਰ ਨੂੰ ਦੇਖੋ ਇਹ ਗਲਤ ਗੱਲ ਹੈ ਤਾਂ ਮੈਂ ਏਡੀਸੀ ਸਾਹਿਬ ਨੂੰ ਨਾਲ ਲੈ ਕੇ ਆਇਆ ਉਹਨਾਂ ਨੇ ਆਪ ਚੈੱਕ ਕੀਤਾ ਤਾਂ ਹੁਣ ਏਡੀਸੀ ਸਾਹਿਬ ਜਿਹੜੀ ਉਹਨਾਂ ਦੇ ਖਿਲਾਫ ਰਿਪੋਰਟ ਬਣਾ ਕੇ ਸਾਡੇ ਡਾਇਰੈਕਟਰ ਸਾਹਿਬ ਨੂੰ ਪੰਚਾਇਤ ਵਿਭਾਗ ਦੇ ਨਾਲ ਭੇਜਣਗੇ ਤੇ ਮੇਰੀ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਮੰਤਰੀ ਸਾਹਿਬ ਜੀ ਨੇ ਕਿਹਾ ਵੀ ਇਹ ਜਿਹਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਲੋਕਾਂ ਨੂੰ ਸਾਡੇ ਪੰਚਾਇਤਾਂ ਨੂੰ ਖੱਜਲ ਖਵਾਰ ਹੋਣਾ ਪਵੇ ਮੰਤਰੀ ਸਾਹਿਬ ਜੀ ਨਾਲ ਹੁਣੇ ਫੋਨ ਤੇ ਗੱਲ ਹੋਈ ਹੈ ਔਰ ਉਹ ਰਿਪੋਰਟ ਜਿਹੜੀ ਹੈ ਮੰਗਵਾ ਰਹੇ ਨੇ ਔਰ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਵਿਭਾਗ ਵੱਲੋਂ ਬੀਡੀਪੀਓ ਜਿਹੜੇ ਫਾਜ਼ਲ ਕਰਨੇ ਉਹਨਾਂ ਦੇ ਖਿਲਾਫ ਕਰਨ ਜਾ ਰਹੇ ਹਨ